ਇਹ ਜਿੰਨਾ ਮਾਸੀ ਤੈਨੂੰ ਪੰਪ ਦਿੰਦੇ ਆ ਨਾ, ਇਹ ਕਿਸੇ ਕੋਲੋਂ ਪੰਪ ਦੇ ਹੁੰਦਾ, ਲਿਮਟ ਚੱਕਣੀ ਮਾਸੜ ਦੀ। ਸ਼ਰਤ ਲਾ ਲਾ ਮੇਰੇ ਨਾਲ, ਗਾਰੰਟੀ।
ਐਤਕੀਂ ਦਾ ਵੀ ਫੌਜੀ ਤੋਂ ਹੀ ਲੈਣੇ ਆ।
ਜੋ ਮਰਜ਼ੀ ਹੋਵੇ, ਫੌਜੀ ਸਾਹਿਬ ਨੂੰ ਦੇਣੇ ਪੈਣੇ ਆ। ਉਹਨਾਂ ਦੀ ਫੌਜਣ ਨਹੀਂ ਲੈ ਕੇ ਜਾਣੀ ਅਸੀਂ ਦੁਬਈ।
ਅੱਛਾ, ਠੀਕ ਆ।
ਵੇ ਫੌਜੀਆ ਤੇਰੀ ਫੌਜਣ ਚੱਲੀ ਦੁਬਈ, ਵੇ ਫੌਜੀਆ ਤੇਰੀ ਫੌਜਣ।
ਨਹੀਂ ਮਾਸੀ, ਫੇਰ ਇਦਾਂ ਆ।
ਹੈਂ?
ਪੈਕਿੰਗ ਕਰ ਲਓ।
ਚਟਕੀ ਪਟਕੀ ਦੌੜ ਜਾਣਾ ਆਪਾਂ।
ਜਹਾਜ਼ 'ਚ ਬਹਿ ਜਾਉ।
ਹੁਣ ਮੈਨੂੰ ਇੱਥੇ
ਕੌਣ, ਮੈਂ ਜਹਾਜ਼ 'ਚ, ਮੈਂ ਅੱਗੇ ਬੈਠੀ ਨੀ ਜਹਾਜ਼ 'ਚ।
ਉਹ ਇੰਗਲੈਂਡ ਦੀ ਗੱਲ ਹੋਰ ਆ, ਦੁਬਈ ਦੀ ਗੱਲ ਹੋਰ ਆ।
ਤੁਸੀਂ ਰਹਿਣ ਦਿਓ ਭਰਾਵੋ, ਤੁਸੀਂ ਜਾਇਓ, ਮੈਂ ਕਹਿੰਨੀ ਆ।
ਕਿਉਂ?
ਹੋਰ ਘਰ ਵੀ ਦੇਖਣਾ।
ਲੈ ਤਾਂ ਇਹਨੂੰ ਘਰ ਦੀ ਬਹੁਤ ਚਿੰਤਾ ਆ।
ਲੈ ਦੱਸ।
ਕਿੱਡਾ ਸੋਨਾ ਪਿਆ ਵਾ।
ਵਾਹ, ਕਿੱਡਾ ਸੋਹਣਾ।
ਸੋਨਾ ਤਾਂ ਗਹਿਣੇ ਪਿਆ ਸੁਨਿਆਰੇ ਦੇ।
ਏਦਾਂ ਕਰਾਂਗੇ, ਤੁਹਾਡੇ ਭਰਾ ਨੂੰ ਛੱਡ ਜਾਵਾਂ ਘਰ ਪਿੱਛੇ ਰਾਖੀ ਕਰਨ ਨੂੰ।
ਦੱਸ, ਭਰਾ ਵਿਚਾਰਾ ਓਦਾਂ।
ਨਹੀਂ, ਉਹਨੂੰ ਨਾਲ ਤੂੰ ਕਹਿੰਦੀ ਮਾਸੀ, ਮਾਸੜ, ਉਹ, ਦੂਜੇ ਮਾਮੇ ਨੂੰ ਲੈ ਜਾਈਏ।
ਨਹੀਂ, ਓਦਾਂ ਮੇਰੀ ਗੱਲ ਸੁਣ।
ਤੂੰ ਚਾਹੁੰਦਾ, ਇੱਕ ਮਿੰਟ, ਤੂੰ ਇੰਨਾ ਚਾਹੁੰਦੀ ਆ?
ਮੈਂ ਤਾਂ ਚਾਹੁੰਦੀ ਆ।
ਜੇ ਮੰਨ ਲਾ, ਇੱਕ ਮਿੰਟ।
ਕੁੜੇ, ਵਿਆਹ ਤੇ ਕਿੰਨਾ ਸਾਜਦਾ ਹੈ ਨਾ ਪੱਗ ਬੰਨ੍ਹ ਕੇ।
ਬਈ ਸਹੀ ਗੱਲ ਆ, ਕਿਤੇ ਰੂਪ ਸਾਲਾ ਬਾਲਟੀਆਂ ਨਾਲ ਡੁੱਲ ਡੁੱਲ ਪਵੇ, ਮਸੀਂ ਇਕੱਠਾ ਕੀਤਾ।
ਸੋਹਣਾ ਹੀ ਆ। ਜਿੱਦਾਂ ਦਾ ਪਰਮਾਤਮਾ ਨੇ ਰੂਪ ਦੇ ਦਿੱਤਾ, ਉਹਨੂੰ ਚੰਗਾ ਹੀ ਚੰਗਾ ਕਹੋ।
ਜੇ ਮਾਸੀ ਉਹਦਾ ਮਨੀ, ਮੇਰੀ ਗੱਲ ਸੁਣ, ਹਾਂ, ਮਨੀ ਦੇ ਆਪਾਂ ਕੁੜੀ ਦੇਖਾਂਗੇ।
ਜੇ ਸਾਡਾ ਭਰਾ ਏਦਾਂ ਦਾ ਆ। ਹਾਂ।
ਹੈਨਾ?
ਹਾਂ।
ਤੁਸੀਂ ਦੇਖਣੀ ਆ?
ਹਾਂ, ਦੇਖਣੀ ਆ। ਹੋਰ ਉੱਦਾਂ ਹੀ ਲੈਣੀ ਆ।
ਸਾਨੂੰ ਇਦਾਂ ਦਾ ਨਹੀਂ ਹੈਗਾ ਕੈਨੇਡਾ ਅਮਰੀਕਾ ਦੀ, ਸਾਨੂੰ ਨਹੀਂ ਹੈਗਾ, ਭਾਵੇਂ ਸਾਨੂੰ ਇੰਡੀਆ ਦੀ ਮਿਲ ਜਾਵੇ।
ਸਾਨੂੰ ਤਾਂ ਕੁੜੀ ਚਾਹੀਦੀ।
ਜਿੰਨਾ ਟੱਬਰ ਤੁਸੀਂ ਲਾਲਚੀ ਆ, ਇੰਨਾ ਕੋਈ ਦਾ ਹੋਣਾ ਨਹੀਂ। ਤੂੰ ਇਹਦਾ ਦੁੱਧ ਦੀ ਜੇ ਮੱਖੀ ਵੀ ਪੈ ਜਾਵੇ ਨਾ, ਮੱਖੀ ਨੂੰ ਚੂਸ ਕੇ ਬਾਹਰ ਸਿੱਟਦੇ ਆ, ਕਿਤੇ ਦੁੱਧ ਇੰਨਾ ਕੁ ਲੈ ਨਾ ਜਾਵੇ ਉਹ। ਗੱਲਾਂ ਕਰਦੇ ਤੂੰ ਸ਼ਰੇਆਮ, ਤੁਸੀਂ ਲਾਲਚੀ ਟੱਬਰ ਆ ਸਾਰਾ, ਸ਼ਰੇਆਮ।
ਅਸੀਂ ਕਦੀ ਨਹੀਂ ਮੰਗਿਆ ਕੁਛ।
ਵਾਹ, ਤੁਸੀਂ ਛੱਡਿਆ ਕੀ?
ਤੁਸੀਂ ਮੰਗਿਆ ਭਾਵੇਂ ਨਹੀਂ ਹੈਗਾ, ਪਰ ਧਾਰ ਬਹੁਤ ਕਰਦੇ ਆ ਫਿਰ।
ਹਾਏ ਓ ਰੱਬਾ ਮੇਰਿਆ।
ਤੁਹਾਡਾ ਆਧਾਰ ਕਿੱਥੇ ਕਿੱਥੇ ਚੱਲਦਾ? ਗੱਲ ਕਰ ਮੇਰੇ ਨਾਲ। ਤਿਲਕ ਤੇ ਤੁਹਾਡਾ ਆਧਾਰ ਚੱਲਦਾ ਹੈ, ਚਾਦਰਾਂ ਵਾਲੇ ਤੇ ਤੁਹਾਡਾ ਆਧਾਰ ਚੱਲਦਾ, ਸੁਨਿਆਰੇ ਤੁਹਾਡਾ ਆਧਾਰ ਚੱਲਦਾ, ਭਾਂਡਿਆਂ ਪਲਾਸਟਿਕ ਵਾਲਿਆਂ ਤੇ ਤੁਹਾਡਾ ਆਧਾਰ ਚੱਲਦਾ।
ਅੱਜ ਪਲਾਸਟਿਕ
ਚੱਲਦਾ ਨਹੀਂ, ਇੱਕ ਰਾਸ਼ਨ ਵਾਲੇ ਦੇ ਨਹੀਂ ਤੁਹਾਡਾ ਆਧਾਰ ਚੱਲਦਾ।
ਉੱਥੇ ਵੀ ਚੱਲਦਾ ਆ।
ਉੱਥੇ ਵੀ ਚੱਲਦਾ।
ਹਾਂ।
ਮਾਸੀ, ਇੰਨਾ ਆਧਾਰ ਤੁਸੀਂ ਮੋੜਦੇ ਕਿੱਦਾਂ ਆ?
ਕਦੇ ਅਗਲੇ ਦਿੰਦੇ ਜੇ ਮੋੜਦੇ ਆ।
ਮੋੜਨੇ ਵੀ ਹਾੜੀ ਸੋਹਣੀ ਹੈ ਇਹਨਾਂ ਨੇ।
ਮਾਸੀ ਕਰਕੇ।
ਲੈ ਹੁਣ ਤੂੰ ਇਹ ਦੱਸ, ਟਿਕਟਾਂ ਵੀ ਦੁਬਈ ਦੀਆਂ ਉਧਾਰੀਆਂ ਲੈ ਲਈਏ?
ਲੈ ਲਓ ਉਧਾਰ। ਤੂੰ ਸਾਨੂੰ ਟਿਕਟਾਂ ਉਧਾਰ ਦੇ ਦਿਓ।
ਕਿਤੇ ਉੱਥੇ ਦੁਬਈ ਜਾ ਕੇ।
ਓਹੋ ਮਾਸੀ, ਬਦਬੂ। ਓਹੋ। ਓਏ ਕਿਹੜਾ ਅੱਛਾ ਦੁੱਧ ਦਾ ਗਲਿਆ ਲਿਫਾਫਾ ਖਾਧਾ ਈ।
ਆਪੇ ਮਾਰ ਕੇ ਸਾਲਾ ਸਾਡੇ ਲਾ।